ਆ ਮਾਂ ਨੂੰ ਦੇਖ ਲਓ ਤੇ ਮਾਂ ਕੋਲ ਆਇਆ ਕਰੋ। ਅਗਰ ਨਾ ਗੋਲਡਨ ਕਲਰ ਦਾ ਪਰੌਂਠਾ ਖਾਣਾ ਨਾ, ਤਾਂ ਮਾਤਾ ਕੋਲ ਆਣਾ ਪੈਣਾ ਤੁਹਾਨੂੰ। ਆਪਾਂ ਦਰਬਾਰ ਸਾਹਿਬ ਤਾਂ ਆਉਂਦੇ ਹੀ ਆ ਮੱਥਾ ਟੇਕਣ, ਤੇ ਉੱਥੋਂ ਹੋ ਸਕੇ ਤੇ ਇੱਥੇ ਮਾਤਾ ਕੋਲ ਚਾਹ ਪੀ ਕੇ ਜਾਇਆ ਕਰੋ ਜਾਂ ਪਰੌਂਠਾ ਖਾ ਕੇ ਜਾਇਆ ਕਰੋ। ਤੇ ਇੱਧਰ ਤੁਸੀਂ ਦੇਖੋਗੇ ਤਾਂ ਇਸ ਸਾਈਡ ਤੇ ਨਾ ਇੱਕ ਮਾਤਾ ਜੀ ਹੈਗੇ ਆ, ਜਿਹੜੇ ਕਿ ਚਾਹ, ਪਰੌਂਠਾ ਤੇ ਖਾਣਾ ਦਿੰਦੇ ਆ, ਤੇ ਛੋਟੀ ਜੀ ਚਾਹ ਦੀ ਉਹਨਾਂ ਦੀ ਰੇਹੜੀ ਹੈ। ਮਾਤਾ ਜੀ ਕੋਲ ਫੋਨ ਨੰਬਰ ਦੇਣਾ ਨਹੀਂ ਆਉਂਦਾ, ਚਲਾਉਣਾ ਨਹੀਂ ਆਉਂਦਾ।
ਕੋਈ ਲੱਭਿਆ ਨਹੀਂ ਸੀ ਤੇ ਮੇਰਾ ਪੁੱਤਰ ਮੈਨੂੰ ਹੀ ਲੈ ਗਿਆ, ਕਹਿੰਦਾ ਮੰਮੀ ਕੋਈ ਜਨਾਨੀ ਲੱਭੀ ਨਹੀਂ, ਚਲੋ ਤੁਸੀਂ ਚਲੋ।
ਹਾਂ, ਅੱਛਾ, ਵਾਹ ਜੀ ਵਾਹ, ਬਹੁਤ ਵਧੀਆ।
ਫਿਰ ਮੈਂ ਉਹਨਾਂ ਦਾ ਖਾਣਾ ਬਣਾ ਕੇ ਆਈ ਹਾਂ, ਸਾਰਿਆਂ ਨੇ ਬੜਾ ਪਸੰਦ ਕੀਤਾ।
ਅੱਛਾ ਜੀ,
ਮੈਂ ਤਿੰਨ ਸੌ ਬੰਦੇ ਦੀ ਰੋਟੀ ਤਿਆਰ ਕਰ ਦੇਣੀ ਹੈ ਜੀ, ਸਾਢੇ ਤਿੰਨ ਸੌ ਬੰਦੇ ਦੀ।
ਕਿੰਨੇ ਦੀ? ਸਾਢੇ ਤਿੰਨ ਸੌ ਬੰਦੇ ਦੀ।
ਹਾਂਜੀ, ਮੈਂ ਨਹੀਂ ਸੀ ਨਾ, ਉਹਨਾਂ ਕੋਲ ਵੀਹ ਵੀਹ ਬੱਚੇ ਸੀ ਸਾਰੇ।
ਹਾਂਜੀ, ਅੱਛਾ,
ਮੇਰਾ ਪੈਰ ਪੈਂਦਾ ਗਿਆ, ਸਾਢੇ ਤਿੰਨ ਸੌ ਬੱਚਾ ਕਰਤਾ ਮੈंने।
ਵਾਹ ਜੀ ਵਾਹ, ਬਹੁਤ ਵਧੀਆ।
ਇੱਕ ਬੱਚੇ ਨੇ ਖਾਧੇ ਨਾ, ਚਾਰ ਬੱਚੇ ਹੋਰ ਲੈ ਆਉਂਦੇ ਸੀ।
ਮਾਵਾਂ ਦੇ ਆਸ਼ੀਰਵਾਦ ਹੈ ਜੀ।
ਹਾਂਜੀ, ਕਹਿ ਦਿੰਦੇ ਮਾਤਾ ਤੇ ਧੱਕੇ ਬੜੇ ਮਾਰਦੀ ਆ।
ਹਾਂਜੀ ਮਾਤਾ ਜੀ। ਅੱਛਾ, ਮਾਤਾ ਤੁਹਾਡੇ ਦਬਕੇ ਤਾਂ ਸਿਰ ਅੱਖਾਂ ਤੇ ਹੈ। ਆਹ ਦੇਖੋ ਜੀ, ਗੋਲਡਨ ਕਲਰ ਦਾ ਪਰੌਂਠਾ ਹੈ ਨਾ ਸ਼ਾਨਦਾਰ। ਕਿਉਂ ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਸਤਿ ਸ੍ਰੀ ਅਕਾਲ ਸਾਰੇ ਸ਼ਾਹੀ ਪੰਜਾਬੀਆਂ ਨੂੰ। ਅੱਜ ਨਾ ਮੈਂ ਤੁਹਾਨੂੰ ਇੱਕ ਪਟਿਆਲੇ ਦੀ ਬਹੱਤਰ ਤਿਹੱਤਰ ਸਾਲ ਦੀ ਮਾਤਾ ਦੇ ਕੋਲ ਲੈ ਕੇ ਆਇਆ, ਜਿਨ੍ਹਾਂ ਦੇ ਪਰੌਂਠੇ ਤੇ ਚਾਹ ਤੇ ਖਾਣਾ ਇੰਨਾ ਵਧੀਆ ਹੁੰਦਾ ਕਿ ਲੋਕੀ ਨਾ ਉਹਨਾਂ ਦੇ ਖਾਣੇ ਦੇ ਦੀਵਾਨੇ ਹੈ। ਪਰ ਇਦਾਂ ਦੀ ਹੈ ਕਿ ਇਸ ਉਮਰ ਦੇ ਵਿੱਚ ਵੀ ਉਹ ਕੰਮ ਕਰ ਰਹੇ ਹੈ, ਤੇ ਸਾਡੇ ਪੰਜਾਬੀ ਕਈ ਵਾਰ ਉਹਨਾਂ ਦੀ ਰੇਹੜੀ ਦੇਖਦੇ ਆ ਵੀ ਇਹ ਛੋਟੀ ਜੀ ਰੇਹੜੀ ਹੈ ਤੇ ਬਿਲਕੁਲ ਸਿੰਪਲ ਜੀ ਹੈ, ਤਾਂ ਉੱਥੇ ਖੜੇ ਨਹੀਂ ਹੁੰਦੇ। ਤੇ ਸਾਡੇ ਪੰਜਾਬੀਆਂ ਨੂੰ ਚਾਹੀਦਾ ਕਿ ਉਹ ਮਾਤਾ ਦੇ ਕੋਲ ਆਉਣ, ਉੱਥੇ ਜਾਂ ਚਾਹ ਪੀਣ ਜਾਂ ਪਰੌਂਠੇ ਖਾਣ, ਤੇ ਜਿਨ੍ਹਾਂ ਨਾਲ ਮਾਤਾ ਜੀ ਦੀ ਹੈਲਪ ਵੀ ਹੋਵੇ। ਇੱਥੇ ਦਰਬਾਰ ਸਾਹਿਬ ਹੈ ਬਾਬਾ ਜੀ ਦਾ, ਆਹ ਦੇਖੋ ਸਾਹਮਣੇ, ਠੀਕ ਹੈ। ਇੱਦੇ ਬਿਲਕੁਲ ਤੁਸੀਂ ਸਾਹਮਣੇ ਆਓਗੇ, ਇੱਧਰ ਮਾਤਾ ਜੀ ਤੁਹਾਨੂੰ ਮਿਲਣਗੇ। ਮੈਂ ਇਹਨਾਂ ਨਾਲ ਮਿਲਾਨਾ। ਮਾਤਾ ਜੀ ਕੋਲ ਚੱਲ ਰਹੇ ਆ ਪਰੌਂਠੇ, ਕਸਟਮਰ ਹੈ ਤਾਂ ਖਾਂਦੇ ਰਹਿੰਦੇ, ਪਰ ਫਿਰ ਵੀ ਆਹ ਦੇਖੋ ਮਾਤਾ ਜੀ ਦਾ ਸਵਾਦ ਇੰਨਾ ਕਿ ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਆ ਇਹਨਾਂ ਕੋਲ ਖਾਣ। ਮੈਂ ਦਿਖਾਣਾ ਤੁਹਾਨੂੰ, ਇਹਨਾਂ ਦੇ ਕੋਲ ਨਾਲ ਦੀ ਨਾਲ ਚਾਹ ਦੇ ਆਰਡਰ ਵਗੈਰਾ ਚੱਲਦੇ ਰਹਿੰਦੇ ਆ। ਮੈਂ ਇਹਨਾਂ ਨਾਲ ਗੱਲ ਕਰਦਾ।
ਉਹ ਬੇਟਾ ਇੱਕੋ ਕੱਪ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਆ ਮਾਤਾ ਜੀ, ਪਹਿਲਾਂ ਤਾਂ ਪੈ- ਪੈਰੀ ਪੈਣਾ।
ਅੱਛਾ ਜੀ,
ਮਾਤਾ ਜੀ, ਤੁਹਾਡਾ ਨਾਮ ਕੀ ਹੈ?
ਪਰਮਜੀਤ ਕੌਰ ਜੀ।
ਅੱਛਾ, ਵਾਹ ਜੀ ਵਾਹ, ਤੁਸੀਂ ਤਾਂ ਬਾਬਾ ਜੀ ਦੇ ਚਰਨਾਂ 'ਚ ਬੈਠੇ ਹੋ।
ਹਾਂਜੀ ਹਾਂਜੀ।
ਤੇ ਅਹ, ਤੁਸੀਂ ਬ- ਮਾਤਾ ਜੀ ਕਿੰਨੇ ਕੁ ਵਜੇ ਆ ਜਾਂਦੇ ਹੋ ਇੱਥੇ?
ਮੈਂ ਕੋਈ ਟਾਈਮ ਨਹੀਂ, ਜਦੋਂ ਬੱਚਾ ਬੱਚਾ ਮੇਰਾ ਰੇਹੜੀ ਛੱਡ ਕੇ ਚਲਾ ਜਾਂਦਾ ਫਿਰ ਮੈਂ ਆ ਜਾਂਦੀ ਹਾਂ।
ਅੱਛਾ ਜੀ, ਨਹੀਂ ਕੋਈ ਥੋੜਾ ਜਿਹਾ ਟਾਈਮ ਕਿੰਨੇ ਤੋਂ ਕਿੰਨੇ ਮਿਲ ਜਾਂਦੇ ਹੋ ਤੁਸੀਂ ਉਰੇ?
ਹਾਂਜੀ, ਮੈਂ ਮੈਂ ਅੱਜ ਸੱਤ ਵਜੇ ਆਈ ਹਾਂ ਜੀ,
ਤੇ ਕਿੰਨ ਸ਼ਾਮ ਕਿੰਨੇ ਵਜੇ ਤੱਕ ਹੁੰਦੇ ਹੋ?
ਸਾਢੇ ਛੇ।
ਅੱਛਾ, ਸਾਢੇ ਛੇ ਵਜੇ ਤੱਕ।
ਜੇ ਮਤਲਬ ਵੀ ਗਾਹਕ ਹੋਵੇ ਤੇ ਫਿਰ ਅੱਠ ਵੀ ਵੱਜ ਜਾਂਦੇ ਆ ਜੀ।
ਹਾਂ ਚਲੋ, ਉਹ ਤਾਂ ਚਲੋ ਪਰਮਾਤਮਾ ਵਾਹਿਗੁਰੂ ਤੁਹਾਡੇ ਤੇ ਤਰੱਕੀ ਰੱਖੇ ਤੁਹਾਨੂੰ, ਹੈ ਨਾ।
ਹਾਂਜੀ ਹਾਂਜੀ, ਜਦੋਂ ਕੰਮ ਨਹੀਂ ਹੁੰਦਾ ਫਿਰ ਅਸੀਂ ਚਲੇ ਜਾਂਦੇ ਹਾਂ।
ਹਾਂ ਹਾਂ, ਤੁਹਾਡੇ ਕੋਲ ਕੀ ਕੀ ਮਿਲ ਜਾਂਦਾ ਮਾਤਾ ਜੀ?
ਹਾਂਜੀ, ਪਰੌਂਠਾ,
ਹਾਂਜੀ, ਇਹ ਇਹ
ਪਰੌਂਠੇ ਦੇ ਨਾਲ ਅਚਾਰ ਵੀ ਦੇ ਦਈਦਾ ਜੀ।
ਅੱਛਾ ਜੀ,
ਹਾਂਜੀ, ਤੇ ਜੇ ਫੁਲਕੇ ਆ ਸੱਠ ਰੁਪਏ ਪਲੇਟ, ਨਾਲ ਸਬਜ਼ੀ।
ਹਾਂਜੀ, ਅੱਛਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ
ਤੇ ਇਹ ਤੁਸੀਂ ਚਾਹ ਬਣਾ ਰਹੇ ਹੋ ਨਾ? ਇਹ ਦਿਖਾਣਾ।
ਹਾਂਜੀ ਹਾਂਜੀ ਹਾਂਜੀ, ਦੇਖੋ ਜੀ।
ਅੱਛਾ, ਹੁਣੀ ਚਾਹ ਬਣਾਉਣ ਲੱਗੇ ਹੋ, ਵਾਹ ਜੀ ਵਾਹ, ਖੁਸ਼ਬੂ ਵੀ ਵਧੀਆ ਆ ਰਹੀ ਹੈ ਚਾਹ ਦੀ।
ਹਾਂ
ਮਾਤਾ ਜੀ ਦੇ ਹੱਥ ਦੀ ਚਾਹ ਪੀਣੀ ਹੈ ਨਾ ਤਾਂ ਤੁਸੀਂ ਉਰੇ ਆਇਓ।
ਹਾਂਜੀ,
ਇਹ ਦੇਖੋ ਸਾਡਾ ਦੁਖਨਿਵਾਰਨ ਸਾਹਿਬ ਹੈ, ਤੇ ਇੱਧਰ ਦੇਖੋ ਕਸਟਮਰ ਵੀ ਵੇਟ ਕਰ ਰਹੇ ਹੈ ਇਹਨਾਂ ਦੀ। ਤੇ ਇੱਥੇ ਬਿਲਕੁਲ ਹਾਂਜੀ ਹਾਂਜੀ, ਬਣਾਈ ਵੀ ਜਾਓ ਮਾਤਾ ਜੀ, ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਕਰੀ ਜਾਓ।
ਅੱਛਾ ਜੀ, ਹਾਂਜੀ।
ਇਹ ਚਾਹ ਹੈ ਜੀ। ਤੇ ਮਾਤਾ ਜੀ, ਆਹ ਚਾਹ ਬਣਾ ਲਓ ਪਹਿਲਾਂ ਤੁਸੀਂ, ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ, ਹੈ ਨਾ ਜੀ, ਵੀ ਕੀ ਕੀ ਹੈ ਤੁਹਾਡੇ ਕੋਲ, ਹੈ ਨਾ ਜੀ?
ਅੱਛਾ ਜੀ, ਅੱਛਾ ਜੀ।
ਹਾਂ ਹਾਂ, ਬਣਾ ਲਓ, ਬਣਾ ਲਓ। ਆਹ ਦੇਖੋ, ਚਾਹ ਨੂੰ ਉਬਾਲੇ ਆ ਗਏ। ਇੱਕਦਮ ਘਰ ਵਾਲੀ ਚਾਹ ਪੀਣੀ ਹੈ ਤਾਂ ਮਾਤਾ ਜੀ ਕੋਲ ਆ ਜਾਓ, ਤੁਹਾਨੂੰ ਇੱਥੇ ਘਰ ਵਰਗੀ ਚਾਹ ਮਿਲੇਗੀ। ਔਰ ਮਾਤਾ ਜੀ ਬਹੁਤ ਹੀ ਪਿਆਰ ਨਾਲ ਬੋਲਦੇ ਆ ਔਰ ਇਸ ਉਮਰ ਦੇ ਵਿੱਚ ਨਾ ਇੰਨੀ ਮਿਹਨਤ ਕਰਦੇ ਆ।
ਪਚੱਤਰ ਸਾਲ ਦੀ ਉਮਰ ਆ ਜੀ ਮੇਰੀ, ਪਚੱਤਰ ਸਾਲ।
ਕਿੰਨੇ ਸਾਲ ਦੀ ਜੀ? ਪਚੱਤਰ ਸਾਲ।
ਹਾਂਜੀ
ਤੇ ਮਾਤਾ ਜੀ ਸ਼ੁਰੂ ਤੋਂ ਇੱਥੇ ਹੀ ਕੰਮ ਕਰਦੇ ਹੋ?
ਹਾਂਜੀ। ਮੈਂ ਮੇਰਾ ਵਿਆਹ ਉੱਨੀ ਸੌ ਚੁਰਾਸੀ ਤੱਕ, ਉੱਨੀ ਸੌ ਪਚਾਸੀ ਚ ਮੈंने ਰੇਹੜੀ ਲਗਾਈ ਹੈ।
ਅੱਛਾ, ਵਾਹ ਜੀ ਵਾਹ।
ਹਾਂਜੀ।
ਤੇ ਦੇਖੋ ਨਾਲ ਦੀ ਨਾਲ ਹੋਰ ਚਾਹ ਦੇ ਆਰਡਰ ਚੱਲਦੇ ਆ। ਵਾਹਿਗੁਰੂ ਇਹਨਾਂ ਨੂੰ ਏਦਾਂ ਹੀ ਤਰੱਕੀਆਂ ਬਖਸ਼ੇ। ਤੇ ਪਰਮਾ ਅੱਛਾ, ਦੁੱਧ 'ਚ ਹੀ ਪੱਤੀ ਪਾ ਦਿੰਦੇ ਹੋ?
ਨਾਲੇ ਦੁੱਧ ਚ ਪੱਤੀ ਪਾ ਕੇ ਦਿੰਦੀ ਆ ਜੀ। ਹਾਂਜੀ ਹਾਂਜੀ, ਮੈਂ ਪਾਣੀ ਨਹੀਂ ਪਾਉਂਦੀ ਆ, ਦੇਖੋ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ ਹਾਂਜੀ, ਮੈਂ ਵੀ ਉਹੀ ਦੇਖ ਰਿਹਾ ਸੀ।
ਹਾਂਜੀ
ਅੱਛਾ, ਦੁੱਧ ਵਾਲੀ ਪੱਤੀ ਵਾਲੀ ਚਾਹ ਹੈ ਜੀ, ਦੁੱਧ 'ਚ ਪੱਤੀ ਪਾਉਂਦੇ ਆ ਮਾਤਾ ਜੀ।
ਹਾਂਜੀ ਹਾਂਜੀ ਹੈ। ਉਹ ਤਾਂ ਪੱਤੀ ਮਿੱਠਾ ਤੇਜ਼। ਅੱਛਾ,
ਤੇ ਮਾਤਾ ਜੀ ਮਿੱਠਾ ਪਾਉਂਦੇ, ਗੁੜ ਵੀ ਪਾ ਦਿੰਦੇ ਹੋ?
ਜੋ ਕੋਈ ਮੰਗਿਆ ਤਾਂ ਘਰ ਰੱਖਿਆ ਹੋਇਆ, ਭੱਜ ਕੇ ਲੈ ਆਉਂਦੀ ਆ ਮੈਂ।
ਅੱਛਾ, ਗੁੜ ਵੀ। ਅੱਛਾ, ਨੇੜੇ ਹੀ ਹੈ ਘਰ।
ਹਾਂਜੀ ਹਾਂਜੀ।
ਵਾਹ ਜੀ ਵਾਹ, ਠੀਕ ਹੈ। ਇਹ ਦੇਖੋ ਜੀ, ਚਾਹ ਵੀ ਬਣ ਰਹੀ ਹੈ।
ਬਸ ਪੁੱਤ, ਦੋ ਚਮਚੇ ਪਾਤੇ ਬਹੁਤ।
ਠੀਕ ਹੈ, ਤੁਹਾਨੂੰ ਚਾਹ ਤੇਜ਼ ਚਾਹੀਦੀ ਹੈ, ਘੱਟ ਚਾਹੀਦੀ ਹੈ? ਤੇ ਮਾਤਾ ਜੀ ਉਹ ਦਿਖਾਓਗੇ ਮੇਰੇ ਕੋਲ ਤੁਹਾਡੇ ਕੋਲ ਕੀ ਕੀ ਹੈ?
ਆ ਦੇਖੋ ਜੀ,
ਇਹ ਥੋੜਾ ਜਿਹਾ ਇੱਧਰ ਲਿਆ ਕੇ ਦਿਖਾ ਦਿਓ। ਇਹ ਕੀ ਹੈ ਮਾਤਾ ਜੀ?
ਇਹ ਪਨੀਰ ਹੈ ਜੀ,
ਇਹ ਥੋੜਾ ਜਿਹਾ ਕਿ ਚਮਚ ਨਾਲ ਹਿਲਾ ਕੇ ਦਿਖਾ ਦਿਓ।
ਚਮਚੇ ਨਾਲ।
ਆਹ ਕੜਛੀ ਨਾਲ, ਹੈ ਨਾ, ਕਿਸੇ ਨਾਲ। ਹਾਂਜੀ ਹਾਂਜੀ। ਇਹ ਵੇਖੋ ਜੀ, ਇਹ ਆ ਪਨੀਰ, ਵਾਹ ਜੀ ਵਾਹ, ਬਹੁਤ ਵਧੀਆ। ਤੇ ਆਹ ਕੀ ਹੈ ਮਾਤਾ ਜੀ?
ਇਹ ਛੋਲੇ ਆ ਜੀ ਚਿੱਟੇ।
ਇਹ ਇਹ ਦਿਖਾਇਓ ਜਰਾ ਹਿਲਾ ਕੇ। ਬੜੇ ਵਧੀਆ ਛੋਲੇ, ਇੱਕਦਮ ਘਰ ਵਰਗੇ ਛੋਲੇ।
ਹਲੋ
ਕਿੰਨੇ ਸੋਹਣੇ ਛੋਲੇ ਆ ਜੀ। ਕਰ ਦੋ, ਬੰਦ ਕਰ ਦੋ ਮਾਤਾ ਜੀ। ਆਲੂ,
ਹਲੋ ਆਲੂ ਹਲੇ ਮੈਂ ਕੱਟ ਕਰ ਰਹੀ ਹਾਂ, ਜਦੋਂ ਗਾਹਕ ਆ ਗਿਆ ਫਿਰ ਦੁਬਾਰਾ ਕਰਾਂਗੀ।
ਅੱਛਾ, ਇਹ ਇਹਦੇ ਵਿੱਚ ਕੀ ਕੀ ਪਾਇਆ ਮਾਤਾ ਜੀ?
ਧਨੀਆ, ਹਰਾ ਧਨੀਆ ਕੀ ਜੀ, ਲਾਲ ਮਿਰਚ।
ਹਾਂਜੀ, ਅੱਛਾ ਜੀ।
ਹਾਂਜੀ
ਜੇ ਕੋਈ ਕਵੇ ਹੋਰ ਤੇਜ਼ ਮਿਰਚ ਖਾਣੀ ਹੈ?
ਹਾਂਜੀ ਹਾਂਜੀ, ਉਹ ਫਿਰ ਮੈਂ ਆਲੂ ਰੱਖੇ ਹੁੰਦੇ ਆ, ਦੁਬਾਰਾ ਬਣਾ ਦਿੰਦੀ ਹਾਂ।
ਅੱਛਾ, ਉਧਰ ਉਹ ਰੱਖੇ ਹੋਏ ਆ, ਠੀਕ ਹੈ।
ਹਾਂਜੀ ਹਾਂਜੀ
ਦੇਖਣਾ ਚਾय ਉਤਰ ਦੀ ਮਾਤਾ ਜੀ।
ਜੀ।
ਤੇ ਆਟਾ ਕਿਸ 'ਚ ਰੱਖਦੇ ਹੋ ਮਾਤਾ ਜੀ?
ਆਟਾ ਵੀ ਦਿਖਾਉਂਦੀ ਹਾਂ ਜੀ, ਇਹ ਕਿੱਥੇ ਗਿਆ?
ਵਾਹ ਜੀ ਵਾਹ, ਮਾਤਾ ਜੀ ਨੇ ਬਹੁਤ ਹੀ ਸਾਫ਼ ਸਫਾਈ ਨਾਲ ਰੱਖਿਆ ਹੋਇਆ। ਆਹ ਦੇਖੋ ਤੁਸੀਂ, ਵਾਹ ਜੀ ਵਾਹ। ਇਹ ਦੇਖੋ ਕਿੰਨੇ ਵਧੀਆ ਢੰਗ ਨਾਲ ਆਟਾ ਸਾਫ਼ ਸੁਥਰਾ ਤੁਹਾਨੂੰ ਖਾਣਾ ਖਾਣਾ ਮਿਲੇਗਾ ਇੱਥੇ। ਇਹ ਦੇਖੋ ਜੀ, ਮਾਤਾ ਜੀ ਨੇ ਢੱਕ ਕੇ ਆਟਾ ਰੱਖਿਆ ਹੋਇਆ। ਵਾਹ ਜੀ ਵਾਹ, ਬਹੁਤ ਵਧੀਆ। ਚਾਹ ਮਾਤਾ ਜੀ ਇੰਨੇ ਪਿਆਰ ਨਾਲ ਬਣਾ ਰਹੇ ਆ।
ਹਾਂਜੀ
ਵਾਹ ਜੀ ਵਾਹ, ਘਰ ਵਰਗੀ ਚਾਹ ਪੀਣੀ ਹੈ ਨਾ ਤਾਂ ਮਾਤਾ ਜੀ ਕੋਲ ਆਉਣਾ ਪੈਣਾ ਤੇ ਘਰ ਵਰਗੇ ਪਰੌਂਠੇ ਖਾਣੇ ਆ।
ਹਾਂ, ਸੱਚ ਤੁਹਾਨੂੰ ਵੀ ਦੇਣੀ ਹੈ।
ਤੇ ਉਧਰ ਦੇਖੋ ਕਸਟਮਰ ਵੀ ਆਣੇ ਸ਼ੁਰੂ ਹੋ ਗਏ।
ਠੀਕ ਠੀਕ ਪਾਇਆ, ਨਾ ਜ਼ਿਆਦਾ ਨਾ ਘੱਟ।
ਆਹ ਦੇਖੋ ਜੀ, ਨਾਲ ਦੀ ਨਾਲ ਆਰਡਰ ਚੱਲਦੇ ਆ, ਚਾਹ ਦੇ ਆਰਡਰ ਤਾਂ ਨਾਲ ਦੀ ਨਾਲ।
ਦੇਖ ਲਾ ਪੀ ਕੇ। ਦੂਜੀ ਪੱਤੀ ਪਾਈਏ ਬੇਟਾ। ਹਾਂਜੀ ਬੇਟਾ, ਠੀਕ ਹੈ।
ये देखिए माता जी ना बाद में पूछती भी है, ठीक है सारा कुछ। ये प्यार है हमारे माता में।
ਪੈਸਾ ਲਈਦੇ ਆ ਤੇ ਚੀਜ਼ ਤਾਂ ਵਧੀਆ ਦੇਵਾਂਗੇ ਨਾ।
ਹਾਂ ਬਿਲਕੁਲ ਬਿਲਕੁਲ, ਬਹੁਤ ਵਧੀਆ ਮਾਤਾ ਜੀ, ਤੁਸੀਂ ਬਹੁਤ ਪਿਆਰ ਨਾਲ ਕੰਮ ਕਰ ਰਹੇ ਹੋ।
ਹਾਂਜੀ ਹਾਂ ਹਾਂਜੀ ਹਾਂਜੀ। ਉਹ ਬੇਟਾ ਮੈਂ ਨਾ ਮੂੰਹ ਤੇ ਚੜ ਗਿਆ, ਬੇਟਾ ਬੇਟਾ ਕਹਿਣਾ।
ਅੱਛਾ,
ਮੈਂ
ਕੋਈ ਗੱਲ ਨਹੀਂ, ਬੇਟਾ ਹੀ ਹੈ ਅਸੀਂ ਮਾਤਾ ਤੁਹਾਡੇ, ਅਸੀਂ ਤਾਂ ਖੁਸ਼।
ਮੈਂ ਬਜ਼ੁਰਗ ਨਹੀਂ ਦੇਖਦੀ, ਵੱਡਾ ਨਹੀਂ ਦੇਖਦਾ, ਬੇਟਾ ਕਹਿ ਦਿੰਦੀ। ਕਈ ਵਾਰ ਮੇਰੇ ਮੂੰਹ ਚੋਂ ਨਿਕਲ ਜਾਂਦਾ, ਮੈਂ ਕੀ ਕਰਾਂ, ਉਹ ਆਦਤ ਪੈ ਗਈ ਨਾ ਬੇਟਾ ਪੁੱਤਰ ਕਹਿਣ ਦੀ।
ਅਰੇ ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਹਾਂ ਬਿਲਕੁਲ ਬਿਲਕੁਲ,
ਉਹ ਸਭ ਲੋਕੀ ਹੱਸਦੇ ਆ, ਵੱਡਾ ਵੱਡਾ ਨਹੀਂ ਦੇਖਦੀ, ਛੋਟਾ ਬੇਟਾ ਕਹਿ।
ਕੋਈ ਗੱਲ।
ਹਾਂਜੀ, ਬੜਾ ਹੱਸਦੇ ਆ ਲੋਕੀ।
ਬਹੁਤ ਵਧੀਆ ਮਾਤਾ ਜੀ।
ਉਹ ਲੈ ਹੁਣ ਮੈਂ ਇੰਨੇ ਪੈਸੇ ਕਿੱਥੋਂ ਲਿਆਵਾਂ?
ਮੈਂ ਬਾਅਦ ਚ ਲੈ ਜਾਊਂਗਾ, ਕੋਈ ਨਹੀਂ, ਰੱਖ ਲਓ। ਮੈਂ ਇੱਥੇ ਹੀ, ਉਹ ਕਾਰ ਖੜੀ ਹੈ ਮੇਰੇ ਸਾਹਮਣੇ।
ਅੱਛਾ ਜੀ।
ਮਾਤਾ ਜੀ, ਤੁਹਾਡੇ ਕੋਲ ਜਿਹੜੇ ਪਰੌਂਠੇ ਮਿਲਦੇ ਆ ਉਹਨਾਂ ਦਾ ਕੀ ਪ੍ਰਾਈਸ ਹੈ?
ਉਹਨਾਂ ਦਾ ਜੀ ਨਾਨੀ ਦਾ ਵੀਹ ਰੁਪਏ,
ਤੇ ਜਿਹੜਾ ਖਾਣਾ ਦਿੰਦੇ ਹੋ ਤੁਸੀਂ ਉਹਦੇ ਵਿੱਚ?
ਉਹ ਉਹ ਸੱਠ ਰੁਪਏ ਪਲੇਟ ਜੀ।
ਸੱਠ ਰੁਪਏ ਪਲੇਟ। ਉਹਦੇ ਵਿੱਚ ਕਿੰਨੇ ਫੁਲਕੇ ਹੁੰਦੇ?
ਹਾਂਜੀ, ਛੇ ਫੁਲਕੇ ਜੀ।
ਛੇ ਫੁਲਕੇ ਦਿੰਦੇ ਸੱਠ ਰੁਪਏ 'ਚ? ਤੇ ਸਬਜ਼ੀਆਂ ਵੀ ਇੱਕ ਜਾਂ ਦੋ ਸਬਜ਼ੀਆਂ ਵੀ ਦੇ ਦਿੰਦੇ ਹੋ?
ਹਾਂਜੀ, ਨਾਲ ਸਬਜ਼ੀ। ਹਾਂਜੀ ਹਾਂਜੀ, ਨਾਲ ਕਈ ਵਾਰ ਅਚਾਰ ਵੀ ਮੰਗ ਲੈ ਦੇ ਦੇਈਦਾ, ਆਖੀ ਤਾਂ ਚਲੋ ਕੋਈ ਗੱਲ ਨਹੀਂ, ਗਾਹਕ ਆਇਆ ਤਾਂ ਹੈ ਨਾ, ਖੁਸ਼ ਹੋ ਜਾਈਦਾ ਵੀ ਚੱਲ ਗਾਹਕ ਆਇਆ।
ਅਰੇ ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਮਾਤਾ ਜੀ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਹੁਣੀ ਮਾਤਾ ਜੀ ਪਰੌਂਠੇ ਵਗੈਰਾ ਬਣਾਉਂਦੇ ਆ ਤਾਂ ਮੈਂ ਦਿਖਾਣਾ ਤੁਹਾਨੂੰ। ਆ ਦੇਖੋ, ਨਾਲ ਦੀ ਨਾਲ ਕਸਟਮਰ ਆਉਂਦੇ ਜਾ ਰਹੇ ਆ। ਮਾਤਾ ਜੀ ਦੀ ਚਾਹ ਇੰਨੀ ਵਧੀਆ ਹੁੰਦੀ ਹੈ। ਆਪਾਂ ਸਰਦਾਰ ਜੀ ਨਾਲ ਗੱਲ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਸਰ ਜੀ। ਸਰ ਤੁਹਾਡਾ ਨਾਮ?
ਪਰਮਜੀਤ।
ਅੱਛਾ, ਮਾਤਾ ਜੀ ਦੀ ਚਾਹ ਕਿੱਦਾਂ ਦੀ ਹੁੰਦੀ ਹੈ?
ਵਧੀਆ ਹੁੰਦੀ।
ਤੇ ਪਰੌਂਠੇ ਵਗੈਰਾ ਖਾਧੇ ਆ?
ਓਕੇ।
ਠੀਕ ਹੈ। ਮੈਂ ਤਾਂ ਦੇਖੋ ਸਾਰਿਆਂ ਨੂੰ ਅਰਦਾਸ ਕੀਤੀ ਹੈ ਵੀ ਜਿਹੜੇ ਬਾਬਾ ਜੀ ਦੇ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੇ ਆ, ਇੱਥੇ ਮਾਤਾ ਕੋਲ ਨਾ ਚਾਹ ਪੀ ਕੇ ਜਾਇਆ ਕਰੋ। ਇਹ ਅਸਲੀ ਹੈਲਪ ਪੰਜਾਬੀਆਂ ਦੀ ਇਹ ਹੈ, ਹੈ ਨਾ ਜੀ?
ਪੂਰੀ ਪੀਂਦੇ ਆ ਜੀ, ਮੈਂ ਤਾਂ ਬੜੀ ਦੇਰ ਹੋ ਗਈ।
ਹੈ ਨਾ ਜੀ? ਹਾਂ ਹਾਂਜੀ।
ਪਹਿਲਾਂ ਬਾਬਾ ਖੜਾ ਹੁੰਦਾ ਸੀ। ਹਾਂ, ਪੁੱਛ ਲਓ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ।
ਮੇਰੇ ਸਰਦਾਰ ਜੀ ਵੀ ਖੜਦੇ ਆ ਨਾ, ਮੈਂ ਜਦੋਂ ਢਿੱਲੀ ਮੱਠੀ ਹੋ ਜਾਂਦੀ ਹੈ ਨਾ, ਤੇ ਫਿਰ ਮੇਰੇ ਸਾਹਮਣੇ ਸਰਦਾਰ ਜੀ ਨੂੰ ਖੜਾ ਕਰ।
ਹਾਂਜੀ ਹਾਂਜੀ। ਅੱਛਾ, ਫਿਰ ਸਰਦਾਰ ਜੀ ਵੀ ਖੜੇ ਹੁੰਦੇ ਆ?
ਹਾਂਜੀ ਹਾਂਜੀ
ਅੱਛਾ, ਵਾਹ ਜੀ ਵਾਹ। ਦੋਸਤੋ, ਕਿਸੇ ਦਿਨ ਸਰਦਾਰ ਜੀ ਨੂੰ ਵੀ ਮਿਲਾਉਂਗਾ ਮੈਂ ਤੁਹਾਨੂੰ।
ਹਾਂਜੀ ਹਾਂਜੀ।
ਤੇ ਵਾਹ ਜੀ ਵਾਹ, ਦੇਖੋ ਦੋਨੋਂ ਸਰਦਾਰ ਤੇ ਸਰਦਾਰਨੀ ਜੀ ਕਰਦੇ ਆ। Thank you ਭਾਜੀ ਸਾਡੇ ਨਾਲ ਗੱਲ ਕਰਨ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਦੇਖੋ ਜੀ, ਮਾਤਾ ਜੀ ਕੋਲ ਪਰੌਂਠੇ ਚੱਲ ਰਹੇ ਆ ਇੱਕਦਮ ਵਧੀਆ। ਇਹ ਮਾਤਾ ਜੀ ਕਿੰਨੇ ਪਿਆਰ ਨਾਲ ਪਰੌਂਠਾ ਬਣਾ ਰਹੇ ਆ, ਮੈਂ ਦਿਖਾਨਾ ਤੁਹਾਨੂੰ ਇੱਧਰ ਦੀ। ਮਾਂ ਦੇ ਹੱਥ ਦੇ ਪਰੌਂਠੇ ਖਾਣੇ ਆ ਨਾ ਤੇ ਇੱਥੇ ਆ ਜਾਓ। ਮਾਤਾ ਜੀ, ਕਿੰਨੀ ਉਮਰ ਹੈ ਤੁਹਾਡੀ?
ਪਚੱਤਰ ਸਾਲ ਦੀ।
ਪਚੱਤਰ ਸਾਲ ਦੀ ਉਮਰ ਦੇ ਵਿੱਚ ਵੀ ਕੰਮ ਕਰਦੇ ਆ, ਔਰ ਸਾਡੇ ਵਰਗੇ ਨਾ ਰਜਾਈਆਂ ਦੇ ਵਿੱਚ ਬੜੇ ਰਹਿੰਦੇ ਆ। ਆਹ ਦੇਖੋ ਪਰੌਂਠਾ, ਦੇਖੋ ਕਿੱਡਾ ਵੱਡਾ ਵੱਡਾ ਪਰੌਂਠਾ ਹੈ। ਜਿਨ੍ਹਾਂ ਨੂੰ ਮਾਂ ਦੇ ਪਰੌਂਠੇ ਖਾਣ ਦਾ ਦਿਲ ਕਰਦਾ ਨਾ, ਆਹ ਮਾਂ ਨੂੰ ਦੇਖ ਲਓ ਤੇ ਮਾਂ ਕੋਲ ਆਇਆ ਕਰੋ। ਤੇ ਆਪਾਂ ਦਰਬਾਰ ਸਾਹਿਬ ਤਾਂ ਆਉਂਦੇ ਹੀ ਆ ਮੱਥਾ ਟੇਕਣ, ਤੇ ਉੱਥੋਂ ਹੋ ਸਕੇ ਤੇ ਇੱਥੇ ਮਾਤਾ ਕੋਲ ਚਾਹ ਪੀ ਕੇ ਜਾਇਆ ਕਰੋ ਜਾਂ ਪਰੌਂਠਾ ਖਾ ਕੇ ਜਾਇਆ ਕਰੋ। ਆਹ ਦੇਖੋ ਜੀ, ਵਾਹ ਜੀ ਵਾਹ, ਬਹੁਤ ਹੀ ਵਧੀਆ। ਔਰ ਮਾਤਾ ਚਲੋ ਇਸ ਉਮਰ 'ਚ ਕੰਮ ਕਰਦੇ, ਪਰ ਅੱਛੀ ਗੱਲ ਵੀ ਹੈ, ਆਪਾਂ ਜੇ ਕੰਮ ਕਰਦੇ ਹਾਂ ਤਾਂ ਸਾਡਾ ਸਰੀਰ ਸੈੱਟ ਰਹਿੰਦਾ ਜੀ। ਕਿਉਂ ਮਾਤਾ ਜੀ?
ਹਾਂਜੀ ਹਾਂਜੀ।
ਹਾਂ ਬਿਲਕੁਲ, ਬਹੁਤ ਵਧੀਆ ਜੀ। ਆਹ ਦੇਖੋ ਫੁੱਲ।
ਮੈਂ ਦੋ ਦਿਨ ਹੋ ਗਿਆ, ਕਿਸੇ ਦੀ ਸ਼ਾਦੀ ਸੀ, ਨਾਨੀ ਦਾ ਸੱਠ ਕਿਲੋ ਆਟਾ ਪਕਾ ਕੇ ਆਈ ਹਾਂ।
ਹਾਂਜੀ। ਅੱਛਾ ਜੀ, ਦੇਖ, ਹਾਂਜੀ, ਅੱਛਾ ਜੀ, ਅੱਛਾ ਤੁਸੀਂ,
ਹਾਂਜੀ ਜੀ, ਨੰਬਰ ਇੱਕ। ਹਾਂਜੀ, ਸਾਰਿਆਂ ਨੇ, ਸਾਰੇ ਰਿਸ਼ਤੇਦਾਰਾਂ ਨੇ ਪਸੰਦ ਕੀਤੀ ਹੈ।
ਅੱਛਾ
ਕਹਿੰਦੇ ਕਹਿੰਦੇ ਜੀ ਸਾਡਾ ਤਾਂ ਦਿਲ ਕਰਦਾ ਸਬਜ਼ੀ ਖਾਈਏ, ਰੋਟੀ ਨਾ ਖਾਈਏ।
ਤੁਸੀਂ ਮਤਲਬ ਲੋਕਾਂ ਲਈ ਖਾਣਾ ਵੀ ਬਣਾ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ
ਬਈ ਅਗਰ ਕਿਸੇ ਨੇ ਕੋਈ ਖਾਣਾ ਵਗੈਰਾ ਬਣਵਾਉਣਾ ਹੋਵੇ ਆਪਣੇ ਘਰ ਲਈ ਤਾਂ ਇੱਥੇ ਦੁਖਨਿਵਾਰਨ ਸਾਹਿਬ ਦੇ ਕੋਲ ਹੀ ਹੁੰਦੇ ਆ ਮਾਤਾ ਜੀ, ਇਹਨਾਂ ਨੂੰ ਮਿਲ ਕੇ ਤੁਸੀਂ ਇਹਨਾਂ ਤੋਂ ਮਤਲਬ ਟਾਈਮ ਲੈ ਸਕਦੇ ਹੋ, ਹੈ ਨਾ ਜੀ?
ਹਾਂਜੀ ਹਾਂਜੀ।
ਮਾਤਾ ਜੀ ਕੋਲ ਫੋਨ ਨੰਬਰ ਦੇਣਾ ਨਹੀਂ ਆਉਂਦਾ, ਚਲਾਉਣਾ ਨਹੀਂ ਆਉਂਦਾ।
ਕੋਈ ਲੱਭਿਆ ਨਹੀਂ ਸੀ ਤੇ ਮੇਰਾ ਪੁੱਤਰ ਮੈਨੂੰ ਹੀ ਲੈ ਗਿਆ, ਕਹਿੰਦਾ ਮੰਮੀ ਕੋਈ ਜਨਾਨੀ ਲੱਭੀ ਨਹੀਂ, ਚਲੋ ਤੁਸੀਂ ਚਲੋ।
ਹਾਂ, ਅੱਛਾ, ਵਾਹ ਜੀ ਵਾਹ, ਬਹੁਤ ਵਧੀਆ।
ਫਿਰ ਮੈਂ ਉਹਨਾਂ ਦਾ ਖਾਣਾ ਬਣਾ ਕੇ ਆਈ ਹਾਂ, ਸਾਰਿਆਂ ਨੇ ਬੜਾ ਪਸੰਦ ਕੀਤਾ।
ਅੱਛਾ ਜੀ,
ਤਿੰਨ ਸੌ ਬੰਦੇ ਦੀ ਰੋਟੀ ਤਿਆਰ ਕਰ ਦੇਣੀ ਹੈ ਜੀ, ਸਾਢੇ ਤਿੰਨ ਸੌ ਬੰਦੇ ਦੀ।
ਕਿੰਨੇ ਦੀ? ਸਾਢੇ ਤਿੰਨ ਸੌ ਬੰਦੇ ਦੀ।
ਹਾਂਜੀ, ਮੈंने ਪੀਜੀ ਦਾ ਕੰਮ ਵੀ ਕਰ ਕੀਤਾ ਹੋਇਆ।
ਵਾਹ ਜੀ ਵਾਹ। ਅੱਛਾ,
ਹਾਂ, ਪੀਜੀ ਦਾ ਵੀ ਬੱਚਿਆਂ ਦੀਆਂ ਰੋਟੀਆਂ ਬਣਾਈਆਂ ਹੋਈਆਂ।
ਵਾਹ ਜੀ ਵਾਹ। ਮਾਤਾ ਜੀ ਤੁਸੀਂ ਤਾਂ, ਹਾਂਜੀ, ਅੱਛਾ ਜੀ, ਇਹ ਹਾਂਜੀ, ਅੱਛਾ, ਇਹ ਦੇਖ, ਹਾਂਜੀ,
ਇੱਕ ਸਾਲ ਪੂਰਾ, ਇੱਕ ਸਾਲ। ਹਾਂਜੀ, ਨਾਲੇ ਉਹਨਾਂ ਦੇ ਬੱਚੇ ਵਧਾ ਦਿੱਤੇ, ਨਾਲੇ ਖਾਣਾ ਵੀ ਵੱਧ ਗਿਆ। ਹਾਂਜੀ, ਜਦੋਂ ਮੈਂ ਨਹੀਂ ਸੀ ਨਾ, ਉਹਨਾਂ ਕੋਲ ਵੀਹ ਵੀਹ ਬੱਚੇ ਸੀ ਸਾਰੇ।
ਅੱਛਾ,
ਮੇਰਾ ਪੈਰ ਪੈਂਦਾ ਗਿਆ, ਸਾਢੇ ਤਿੰਨ ਸੌ ਬੱਚਾ ਕਰਤਾ ਮੈंने।
ਵਾਹ ਜੀ ਵਾਹ, ਬਹੁਤ ਵਧੀਆ।
ਇੱਕ ਬੱਚੇ ਨੇ ਖਾਧੇ ਨਾ, ਚਾਰ ਬੱਚੇ ਹੋਰ ਲੈ ਆਉਂਦੇ ਸੀ।
ਮਾਵਾਂ ਦੇ ਆਸ਼ੀਰਵਾਦ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਇਹ ਦੇਖੋ ਜੀ ਪਰੌਂਠਾ ਆਉਣ ਲੱਗਿਆ। ਤੇ ਇਹ ਮਾਤਾ ਜੀ ਪਹਿਲਾਂ ਬੇਲ ਕੇ ਰੱਖਦੇ ਹੋ?
ਨਾ ਨਾ, ਹੁਣ ਮੈਂ ਬਸ ਰੱਖਣ ਲੱਗੀ ਹਾਂ ਤਵਾ।
ਅੱਛਾ, ਓਕੇ ਓਕੇ।
ਹਾਂ, ਤਵਾ ਰੱਖਣ ਲੱਗੀ।
ਇਹ ਦੇਖੋ ਗਾਇਸ, ਇਹ ਆਪਾਂ ਨਾ ਆਪਣੇ ਲਈ ਇੱਕ ਪਰੌਂਠਾ ਬਣਵਾਉਣ ਲੱਗੇ ਆ ਤੇ ਮਾਤਾ ਜੀ ਪਰੌਂਠਾ ਬਣਾ ਰਹੇ ਆ।
ਤੁਸੀਂ ਵੀ ਖਾ ਕੇ ਦੇਖਿਓ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮਾਤਾ ਜੀ। ਤੇ ਇਹ ਦੇਖੋ ਪਰੌਂਠਾ ਹੈ ਨਾ ਸ਼ਾਨਦਾਰ, ਇੱਕਦਮ ਵੱਡਾ ਸਾਰਾ ਪਰੌਂਠਾ ਹੈ, ਬਹੁਤ ਹੀ ਮਜ਼ੇਦਾਰ। ਇਹ ਆ ਗਿਆ ਜੀ ਪਰੌਂਠਾ ਇਹਦੇ ਤਵੇ ਦੇ ਉੱਤੇ। ਵਾਹ ਜੀ ਵਾਹ, ਇਹ ਦੇਖੋ ਤਵਾ ਤੇ ਪਰੌਂਠਾ ਬਹੁਤ ਹੀ ਵਧੀਆ। ਆਹ ਦੇਖੋ ਮਾਤਾ ਬਹੁਤ ਹੀ ਪਿਆਰ ਨਾਲ ਔਰ ਸਾਫ ਸੁਥਰਾ ਕੰਮ ਕਰਦੇ ਆ। ਇਹ ਦੇਖੋ ਨਾਲ ਦੀ ਨਾਲ ਸਮਾਨ ਨੂੰ ਢੱਕ ਦਿੰਦੇ ਆ ਕਿਉਂਕਿ ਸੜਕ ਹੈਗੀ ਹੈ।
ਉਹ ਮਿੱਟੀ ਘੱਟਾ ਪੈਂਦਾ।
ਤੇ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੀ ਹੈ ਦੁਨੀਆ, ਇੱਥੇ ਦਰਬਾਰ ਸਾਹਿਬ ਹੈ ਸਾਡਾ। ਔਰ ਮਾਤਾ ਦੀ ਸਭ ਤੋਂ ਵੱਡੀ ਗੱਲ ਕਿ ਗੁਰੂ ਘਰ ਦੇ ਚਰਨਾਂ 'ਚ ਬੈਠੀ ਹੈ ਮਾਤਾ, ਉਹਨਾਂ ਦਾ ਆਸ਼ੀਰਵਾਦ ਹੈ, ਹੈ ਨਾ ਮਾਤਾ?
ਹਾਂਜੀ ਹਾਂਜੀ।
ਬਹੁਤ ਭਾਗਸ਼ਾਲੀ ਹੋ ਤੇ ਚਰਨਾਂ ਦੇ ਵਿੱਚ ਬੈਠੇ ਹੋ।
ਲਾਲ ਲਾਲ ਪਰੌਂਠਾ ਬਣਾ ਕੇ ਦੇ, ਲਾਲ।
ਹਾਂ ਹਾਂ ਹਾਂ, ਬਸ ਆਹ ਮਾਤਾ ਜੀ ਕਹਿੰਦੇ ਲਾਲ ਲਾਲ ਪਰੌਂਠਾ ਬਣਾ ਕੇ। ਇਹ ਦੇਖੋ ਆ ਗਿਆ ਘੀ ਦੇ ਉੱਪਰ। ਵਾਹ ਜੀ ਵਾਹ। ਆਹ ਦੇਖੋ ਜੀ, ਅਗਰ ਨਾ ਗੋਲਡਨ ਕਲਰ ਦਾ ਪਰੌਂਠਾ ਖਾਣਾ ਨਾ ਤਾਂ ਮਾਤਾ ਕੋਲ ਆਉਣਾ ਪੈਣਾ ਤੁਹਾਨੂੰ। ਇਹ ਦੇਖੋ ਬਿਲਕੁਲ ਦਰਬਾਰ ਦੇ ਕੋਲ ਤੁਸੀਂ ਇੱਥੇ ਦੇਖੋਗੇ ਇੰਨਾ ਵਧੀਆ ਪਰੌਂਠਾ ਨਾ ਤੁਸੀਂ ਨਹੀਂ ਖਾਧਾ ਹੋਏਗਾ। ਕਿਉਂ ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ, ਹੈ ਨਾ ਵਧੀਆ? ਮਾਤਾ ਜੀ ਨਾ ਬੜੇ ਹੀ ਪਿਆਰ ਨਾਲ ਗੋਲਡਨ ਕਲਰ ਦਾ ਪਰੌਂਠਾ ਬਣਾ ਰਹੇ ਆ, ਇੰਨਾ ਵਧੀਆ ਜੀ। ਹਾਂਜੀ ਮਾਤਾ ਜੀ।
ਕਹਿ ਦਿੰਦੇ ਮਾਤਾ ਤੇ ਧੱਕੇ ਬੜੇ ਮਾਰਦੀ ਆ।
ਅੱਛਾ ਮਾਤਾ ਤੁਹਾਡੇ ਦਬਕੇ ਤਾਂ ਸਿਰ ਅੱਖਾਂ ਤੇ ਹੈ। ਆਹ ਦੇਖੋ ਜੀ ਗੋਲਡਨ ਕਲਰ ਦਾ ਪਰੌਂਠਾ ਹੈ ਨਾ ਸ਼ਾਨਦਾਰ। ਕਿਉਂ ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਮਾਤਾ ਇਹ ਪਤੀਲੇ 'ਚ ਕੀ ਰੱਖਿਆ?
ਇਹ
ਅੱਛਾ ਅੱਛਾ ਅੱਛਾ।
ਉਹ ਦੁੱਧ ਵਾਲਾ ਆਏਗਾ ਨਾ, ਇਹਦੇ ਵਿੱਚ ਦੁੱਧ ਪਵਾਵਾਂਗੇ।
ਆਹ ਦੇਖੋ ਜੀ, ਥਾਲੀ ਵੀ ਆ ਗਈ ਇੱਧਰ ਤੇ ਇਹ ਆ ਗਿਆ ਪਰੌਂਠਾ। ਤੇ ਮਾਤਾ ਜੀ ਨੂੰ ਮੈਂ ਕਿਹਾ ਵੀ ਤੁਸੀਂ ਨਾ ਥੋੜੀ ਥੋੜੀ ਚੀਜ਼ ਪਾ ਦਿਓ। ਮਾਤਾ ਜੀ, ਬਿਲਕੁਲ ਟੇਸਟ ਲਈ ਪਾਣੀ ਹੈ ਬਸ, ਠੀਕ ਹੈ। ਅੱਛਾ, ਨਾਲ ਛੋਲਿਆਂ ਦੀ ਸਬਜ਼ੀ। ਮਾਤਾ ਜੀ, ਬਿਲਕੁਲ ਥੋੜੀ ਜਿਹੀ ਪਾਇਓ ਜੀ, ਬਸ ਬਸ, ਬਹੁਤ ਹੈ ਮਾਤਾ ਜੀ। ਇਹ ਦੇਖੋ ਜੀ, ਇਹ ਹੋ ਗਈ ਥਾਲੀ ਰੈਡੀ। ਤੇ ਮਾਤਾ ਜੀ ਕਹਿੰਦੇ ਤੁਹਾਨੂੰ ਅਚਾਰ ਵੀ ਖਿਲਾਨੀ ਆ ਮੈਂ। ਇਹ ਮਾਤਾ ਜੀ, ਤੁਸੀਂ ਆਪਣੇ ਹੱਥ ਦਾ ਬਣਾਇਆ ਅਚਾਰ ਹੈ?
ਹਾਂਜੀ ਹਾਂਜੀ, ਘਰ ਦਾ ਅਚਾਰ।
ਤਾਂ ਹੀ ਮਾਤਾ ਜੀ ਕਹਿੰਦੇ ਮੇਰੇ ਹੱਥ ਦਾ ਅਚਾਰ ਖਾ ਕੇ ਦੇਖਿਓ ਤੁਸੀਂ ਵੀ ਭੁੱਲ ਜਾਓਗੇ, ਦੁਬਾਰਾ ਦੁਬਾਰਾ ਅਚਾਰ ਮੰਗੋਗੇ, ਇੰਨਾ ਵਧੀਆ। ਮਾਤਾ ਜੀ, ਬਿਲਕੁਲ ਥੋੜਾ ਜਿਹਾ ਪਾਇਓ ਜੀ। ਇਹ ਕੀ ਕਿਸ ਚੀਜ਼ ਦਾ ਅਚਾਰ ਹੈ?
ਇਹ ਅੰਬ ਦਾ ਅਚਾਰ ਹੈ ਜੀ।
ਇਹ ਅੰਬ ਦਾ। ਆ ਗਈ ਹੈ ਜੀ ਆਪਣੀ ਥਾਲੀ, ਮਾਤਾ ਜੀ ਨੇ ਦਿੱਤੀ। ਆ ਦੇਖੋ, ਨਾਲ ਨਾ ਪਨੀਰ ਦੀ ਸਬਜ਼ੀ ਹੈ, ਛੋਲੇ ਹੈ ਤੇ ਅਚਾਰ ਹੈ ਤੇ ਆਹ ਪਰੌਂਠਾ ਹੈ। ਆਹ ਦੇਖੋ ਪਰੌਂਠਾ ਕਿੱਡਾ ਵੱਡਾ ਹੈ ਯਾਰ, ਮਜ਼ਾ ਆ ਗਿਆ ਦੇਖ ਕੇ। ਤੇ ਮੈਂ ਇਹਦੀ ਸਟਫਿੰਗ ਦਿਖਾਣਾ ਤੁਹਾਨੂੰ ਅੰਦਰੋਂ। ਆਹ ਦੇਖੋ ਜੀ, ਅੰਦਰੋਂ ਸਟਫਿੰਗ ਦੇਖੋ ਬਾਬਿਓ, ਦੇਖ ਕੇ ਨਾ ਮੂੰਹ 'ਚ ਪਾਣੀ ਆਊਗਾ। ਆਹ ਦੇਖੋ, ਹੈ ਨਾ ਸ਼ਾਨਦਾਰ? ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਹੈ ਨਾ ਮਜ਼ੇਦਾਰ? ਤਾਂ ਬਾਬਿਓ, ਇਹ ਆ ਗਿਆ ਜੀ ਪਰੌਂਠੇ ਦੀ ਮੈਂ ਇੱਕ ਲੈਣਾ ਬਾਈਟ। ਇਹ ਆਹ ਦੇਖੋ, ਹੈ ਨਾ ਸ਼ਾਨਦਾਰ? ਔਰ ਸਟਫਿੰਗ ਦੇਖੋ, ਹੈ ਨਾ ਪਰੌਂਠਾ ਮਾਂ ਦੇ ਹੱਥ ਦਾ ਪਰੌਂਠਾ ਔਰ ਇੱਕਦਮ ਵਧੀਆ। ਨਾਲ ਹੈਗਾ ਅਚਾਰ, ਆਪਾਂ ਅਚਾਰ ਦੀ ਲੈਂਦੇ ਹਾਂ ਨਾਲ ਬਾਈਟ। ਤੇ ਨਾਲ ਦਿੱਤੇ ਆ ਮਾਤਾ ਨੇ ਛੋਲੇ। ਆਹ ਲਓ ਜੀ, ਵੱਡੀ ਸਾਰੀ ਬਾਈਟ। ਆਹ ਦੇਖੋ, ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਇਹਦਾ ਆਪਾਂ ਕਰਦੇ ਆ ਟੇਸਟ। ਹੂੰ ਬਾਬਿਓ, ਪਰੌਂਠੇ ਹੈ ਨਾ ਸ਼ਾਨਦਾਰ, ਔਰ ਜਿਹੜੇ ਛੋਲੇ ਬਣਾਏ ਹੋਏ ਆ ਮਾਤਾ ਨੇ ਇੰਨੇ ਵਧੀਆ, ਮੈਂ ਤਾਂ ਨਹੀਂ ਵੀ ਖਾਦੇ ਕਦੇ ਇਦਾਂ ਦੇ। ਮੈਂ ਦਰਬਾਰ ਸਾਹਿਬ ਦੇ ਨੇੜੇ ਖੜਾ, ਤੁਸੀਂ ਨਾ ਦੂਜੀਆਂ ਸਬਜ਼ੀਆਂ ਵੀ ਭੁੱਲ ਜਾਓਗੇ, ਮੈਂ ਉਹਦਾ ਨਾਮ ਤਾਂ ਨਹੀਂ ਲੈਣਾ, ਦੂਜੀਆਂ ਸਬਜ਼ੀਆਂ ਭੁੱਲ ਜਾਓਗੇ, ਇੰਨੀ ਵਧੀਆ। ਤੇ ਇਹ ਦੇਖੋ, ਨਾਲ ਪਨੀਰ ਦੀ ਸਬਜ਼ੀ ਵੀ ਹੈ, ਮਾਤਾ ਨੇ ਟੇਸਟ ਲਈ ਦਿੱਤੀ, ਜਿਹੜੀ ਕਿ ਤੁਹਾਨੂੰ ਖਾਣੇ 'ਚ ਮਿਲਦੀ ਹੈ। ਅੱਜ ਇਹ ਪਰੌਂਠੇ ਨਾਲ ਮੈਂ ਵੈਸੇ ਟੇਸਟ ਲਈ ਦਿਖਾ ਰਿਹਾ। ਆਹ ਦੇਖੋ ਇਹ, ਹੂੰ ਬਾਬੇ, ਅਗਰ ਤੁਸੀਂ ਮਾਂ ਦੇ ਹੱਥ ਦਾ ਖਾਣਾ ਖਾਣਾ ਤਾਂ ਤੁਹਾਨੂੰ ਇੱਥੇ ਹੀ ਆਉਣਾ ਪੈਣਾ, ਇੰਨਾ ਵਧੀਆ ਖਾਣਾ ਯਾਰ, ਮੈਂ ਤਾਂ ਨਹੀਂ ਖਾਧਾ। ਇਹ ਰੇਹੜੀ ਦੇਖਣ ਨੂੰ ਹੀ ਛੋਟੀ ਜਿਹੀ ਲੱਗਦੀ ਹੈ, ਪਰ ਧਮਾਲਾਂ ਹੀ ਹੈ ਇਹਦੀਆਂ ਤਾਂ ਯਾਰ, ਮਜ਼ਾ ਹੀ ਆ ਗਿਆ। ਤੇ ਆਪਾਂ ਇੱਕ ਬਾਈਟ ਹੋਰ ਲੈਂਦੇ ਹਾਂ ਛੋਲਿਆਂ ਦੇ ਨਾਲ। ਮੈਨੂੰ ਛੋਲੇ ਤੇ ਇਹਨਾਂ ਦਾ ਪਨੀਰ ਦੋਨੋਂ ਬੜੇ ਵਧੀਆ ਲੱਗੇ। ਮੈਂ ਇਹ ਨਹੀਂ ਤੁਹਾਨੂੰ ਦੱਸ ਸਕਦਾ ਵੀ ਇਹ ਚੀਜ਼ ਵਧੀਆ ਜਾਂ ਇਹ ਨਹੀਂ, ਦੋਨੋਂ ਹੀ ਚੀਜ਼ਾਂ ਵਧੀਆ। ਤੇ ਆਹ ਦੇਖੋ, ਇਹਦਾ ਕਰੋ ਟੇਸਟ। ਤੇ ਠੀਕ ਹੈ ਗਾਇਸ, ਮਿਲਦੇ ਆ ਤੁਹਾਨੂੰ ਕਿਸੇ ਹੋਰ ਪੰਜਾਬੀ ਕੋਲ ਹੋਰ ਵੀਡੀਓ ਦੇ ਵਿੱਚ। ਤੇ ਮੈਂ ਹਾਂ ਇੱਕ ਗੱਲ ਤੁਹਾਨੂੰ ਕਹਿਣਾ, ਇਹਦਾ ਨਾਲ ਟੇਸਟ ਵੀ ਕਰੋ। ਤੇ ਅਗਰ ਆਪਾਂ ਪੰਜਾਬੀ ਆ ਨਾ, ਸੱਚੀ ਚ ਕਿਸੇ ਦੀ ਹੈਲਪ ਕਰਨਾ ਚਾਹੁੰਦੇ ਆ, ਤਾਂ ਅਸਲੀ ਗੱਲ ਇਹ ਹੁੰਦੀ ਹੈ ਕਿ ਉਰੇ ਮਾਤਾ ਕੋਲ ਆਓ, ਇੱਥੇ ਚਾਹ ਪੀ ਕੇ ਜਾਓ ਜਾਂ ਪਰੌਂਠਾ ਹੀ ਖਾ ਜਾਓ। ਅਸਲੀ ਜਿਹੜੀ ਉਹਦੇ ਅੰਦਰ ਮਾਤਾ ਜੀ ਦੀ ਹੈਲਪ ਐਦਾਂ ਹੋਏਗੀ। ਤੇ ਇਹ ਨਹੀਂ ਆਪਾਂ ਗੱਲਾਂ ਹੀ ਨਾ ਕਰੀਏ, ਸਿਰਫ ਆਪਣੇ ਪੰਜਾਬੀਆਂ ਦਾ ਪੰਜਾਬੀਆਂ ਦਾ ਸਾਥ ਵੀ ਦਈਏ। ਆਹ ਦੇਖੋ, ਇੰਨੀ ਉਮਰ ਦੇ ਵਿੱਚ ਅਸੀਂ ਨਾ ਰਜਾਈਆਂ ਚੋਂ ਨਹੀਂ ਨਿਕਲਦੇ, ਔਰ ਮਾਤਾ ਸਵੇਰੇ ਦੀ ਆ ਕੇ ਉਰੇ ਖਾਣਾ ਬਣਾਉਂਦੀ ਹੈ।
ਤੇ ਚਾਹ ਬਣਾਉਂਦੀ ਹੈ, ਠੀਕ ਹੈ। ਤੇ ਮੈਨੂੰ ਉਮੀਦ ਹੈ ਕਿ ਅਸੀਂ ਸਾਰੇ ਪੰਜਾਬੀ ਜਿਹੜੇ ਵੀ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਹਾਂ ਉਰੇ, ਆਪਾਂ ਦਰਬਾਰ ਸਾਹਿਬ ਤੋਂ ਬਾਅਦ ਇੱਕ ਕੱਪ ਚਾਹ ਦਾ ਉਰੇ ਜ਼ਰੂਰ ਪੀ ਕੇ ਜਾਣਗੇ। ਸਿਰਫ ਇੱਕ ਪੰਚਮੀ ਵਾਲੇ ਦਿਨ ਹੀ ਨਾ ਅਗਰ ਮਾਤਾ ਕੋਲੇ ਚਾਹ ਆ ਕੇ ਪੀ ਜਾਇਆ ਕਰਨ ਤਾਂ ਬਸ ਮਾਤਾ ਜੀ ਦੇ ਕਿੰਨੇ ਹੀ ਕੰਮ ਸਵਰ ਜਾਣਗੇ ਸ਼ਾਇਦ। ਤਾਂ ਠੀਕ ਹੈ ਗਾਇਸ, ਮਿਲਦੇ ਆ ਤੁਹਾਨੂੰ। ਆਹ ਦੇਖੋ ਚਾਹ ਵੀ ਲਿਆਈ ਹੈ ਮਾਤਾ। ਕਹਿੰਦੀ ਮਾਤਾ ਕਹਿੰਦੀ ਚਾਹ ਤੋਂ ਬਿਨਾਂ ਐਵੇਂ ਨਹੀਂ ਕਹਿੰਦੀ ਜਾਣ ਦੇਣਾ। ਮੈਂ ਕਿਹਾ ਨਹੀਂ ਮਾਤਾ, ਪਰੌਂਠਾ ਬਹੁਤ ਹੋ ਗਿਆ। ਤੇ ਮਾਤਾ ਕਹਿੰਦੀ ਮਾਤਾ ਤੇਰਾ ਆਸ਼ੀਰਵਾਦ ਹੀ ਚਾਹੀਦਾ। ਤੇ ਅਸੀਂ ਕਹਿੰਦੇ ਤੁਹਾਡਾ ਵਾਹਿਗੁਰੂ ਇੰਨਾ ਕੰਮ ਵਧਾ ਦੇ ਨਾ ਤੁਹਾਨੂੰ ਕਿਸੇ ਦੀ ਲੋੜ ਨਾ ਪਵੇ ਕੰਮ ਕਰਨ ਦੀ ਵੀ। ਵੈਸੇ ਚਲੋ ਕੰਮ ਤਾਂ ਕਰਨਾ ਚਾਹੀਦਾ, ਪਰ ਤੁਹਾਨੂੰ ਇਸ ਉਮਰ ਦੇ ਵਿੱਚ ਕੰਮ ਕਰਦੇ ਹੋ ਨਾ, ਮੈਨੂੰ ਬੜਾ ਉਹ ਲੱਗਿਆ।
ਹਾਂਜੀ
ਤੇ ਠੀਕ ਹੈ ਮਾਤਾ ਜੀ, ਤੇ ਮੈਂ ਇਹ ਚਾਹ ਪੀਣਾ ਤੇ ਮਿਲਦੇ ਹਾਂ ਆਪਾਂ ਬਾਈ। ਤੇ ਹੂੰ ਚਾਹ ਵੀ ਯਾਰ ਬਿਲਕੁਲ ਬਹੁਤ ਵਧੀਆ। ਤੇ ਸ਼ੁਕਰੀਆ ਮਾਤਾ ਜੀ, ਤੁਹਾਡਾ ਆਸ਼ੀਰਵਾਦ ਦਿਓ ਸਾਨੂੰ ਸਾਰਿਆਂ ਨੂੰ, ਦਿਓ ਵੀ ਸਾਰੇ ਤਰੱਕੀਆਂ ਕਰਨ ਆਪਣੇ ਕੰਮਾਂ 'ਚ।
ਹਾਂਜੀ।
ਠੀਕ ਹੈ ਮਾਤਾ ਜੀ, ਓਕੇ ਓਕੇ ਗਾਇਸ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਵੀਡੀਓ ਦੇ ਵਿੱਚ। ਬਾਏ।